ਆ ਤਾਂ ਅਸੀਂ ਇਹੋ ਜਿਹੇ ਭੰਡਾ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਸਟੇਜ 'ਤੇ ਕੀ ਸੀ ਲੋਕਾਂ ਨੂੰ ਹਸਾਉਣਾ ਸੀ ਸਾਨੂੰ ਬੇਕੂਪ ਬਣਾ ਕੇ ਸੱਤਾ ਲੈ ਗਏ ਜਦ ਇੱਕ ਪਾਸੇ ਬਾਈ ਸਿਕੰਦਰ ਦਾ ਪਰਿਵਾਰ ਰੁਲ ਗਿਆ ਦੂਜੇ ਪਾਸੇ ਚਾਰ ਸਾਲ ਜੇਲ੍ਹ ਚ ਲਾਉਂਦੇ ਉਦੋਂ ਮਗਰੋਂ ਫੇਰ ਆਜੂ ਉਦੋਂ ਐ ਨਹੀਂ ਪਤਾ ਉਸ ਤੋਂ ਪਹਿਲਾਂ ਜੇਲ੍ਹ ਦੀ ਹੈਗੀ ਅੱਗੇ ਹੋਸਟਲ ਨੇ ਉੱਥੇ ਆਕਾ ਬੈਠੇ ਨੇ ਜੱਗੂ ਭਗਵਾਨ ਕੁਰੀਏ ਵਰਗੇ ਲਾਰੈਂਸ ਵਰਗੇ ਪਤਾ ਨਹੀਂ ਹੁਣ ਤੱਕ ਕਿੰਨੇ ਲੋਕ ਦਾ ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਹਾਂ ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ ਪਰ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ ਕਿਉਂਕਿ ਪੁਲਿਸ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ ਉਹ ਚੱਲਦੇ ਆ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨੀ ਕੋਸ਼ਿਸ਼ ਕਰਦਾ ਹੈ ਉਸੇ ਦਾ ਸਿਰ ਕलम ਜੱਤਨ ਚਾਹੀਦਾ 59 ਸਾਲ ਦੀ ਉਮਰ ਪੂਰ ਚੁੱਕੇ ਆ ਪਰੰਤੂ ਜਿੰਨਾ ਕੁਛ ਪੁੱਤ ਦੀ ਮੌਤ ਨੇ ਮਗਰ ਲਿਆ ਤਿੰਨ ਸਾਲਾਂ ਨੇ ਸਿਖਾਇਆ ਉਹਨਾਂ 57 ਸਾਲਾਂ ਕੀ ਸੀ ਅਸੀਂ ਮੀਆਂ ਬੀਬੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਨੇ ਆ ਪੁੱਤ ਦੇ ਇਨਸਾਫ ਦੀ ਖਾਤਰ ਇਹ ਸਾਰੇ ਐਮ ਐਲ ਏ ਢੇੜ-ਢੇੜ ਗੰਦ ਕਰਦੇ ਦੂਰ ਤੁਰ ਜਾਂਦੇ ਇਹਨਾਂ ਦੀ ਕੁਛ ਨਹੀਂ ਲਿਗਿਆ ਵੀਰੋ ਹਲੇ ਅੱਜ ਮੌਤ ਹੋਈ ਐ ਕੰਮ ਤੁਹਾਡੇ ਮਜ਼ਾਕ ਵੀ ਉੱਡਣਗੇ ਇਹ ਹੋ ਜੇ ਫੈਸਲੇ ਨਾ ਕਰੋ ਜਿਹੜੇ ਮੈਂ ਕਰਾਂ ਮੇਰਾ ਮਜ਼ਾਕ ਕਢਾਉਂਦਿਆ ਤੁਹਾਡੇ 20000 ਵਰਗੇ ਜਦੋਂ ਗੱਲ ਕਤਲਾਂ ਦੀ ਚੱਲਦੀ ਹੈ ਉਹ ਦੂਜੀਆਂ ਸਰਕਾਰਾਂ ਦਾ ਅੰਕੜੇ ਦਿੰਦਾ ਕਹਿੰਦਾ ਦੋ ਕਤਲ ਰੋਜ਼ ਦੀ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ ਉਹ ਭਾਈ ਫਿਰ ਉਹ ਮਾਰੇ ਕਰਕੇ ਤੁਹਾਨੂੰ ਲੈਂਦਾ ਸੀ ਤੁਸੀਂ ਤਾਂ ਘਟਾ ਦਿਓ ਉਹ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰ ਦਿਓ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ ਤੁਸੀਂ ਚੁਣ-ਚੁਣ ਕੇ ਸਾਡੇ ਉਹਨਾਂ ਨੂੰ ਮਾਰਿਆ ਤੁਸੀਂ ਦੀਪ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਉਹ ਯਾਰ ਕਿੰਨੇ ਕਿਤਲ ਗਤਲ ਗ੍ਰਹਿਮਾ ਹੁਣ ਤਾਂ ਲਿਸਟ ਇੱਡੀ ਲੰਬੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਜਿੰਦਿਆਂ ਗਿਣਦੇ ਕਿ ਕਿਸੇ ਦਾ ਦਵਾਕ 4 ਪੈਸੇ ਕਮਾ ਕੇ ਘਰੇ ਵਰਦਾ ਉਹਦੀ ਮੌਤ ਸਭ ਤੋਂ ਨੇੜੇ ਹੈ ਸੱਜੇ ਸ਼ਬਦ ਦੀ ਮਾਂ ਕਹਿੰਦੀ ਹੈ ਇਹ ਵੀ ਚਲਾ ਗਿਆ ਆ ਵੀ ਵਾ ਗਿਆ ਮੀਰੋ ਇਹ ਗਿਣਤੀ ਅਸੀਂ ਕਦੋਂ ਤੱਕ ਕਰਦੇ ਰਹਿਾਂਗੇ ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ ਉਸੇ ਦਾ ਸਿਰ ਕਲਮ ਕਰ ਦਿੱਤਾ ਹੈ ਮੈਂ 59 ਸਾਲ ਦੀ ਉਮਰ ਪੂਰ ਚੁੱਕਿਆ ਹਾਂ ਪਰੰਤੂ ਜਿੰਨਾ ਕੁਛ ਪੁੱਤ ਦੀ ਮੌਤ ਨੇ ਮਗਰ ਲਿਆ 3 ਸਾਲਾਂ ਨੇ ਸਿਖਾਇਆ ਉਹਨਾਂ 57 ਸਾਲਾਂ ਚ ਨਹੀਂ ਸੀ ਕਿ ਉਹ ਜੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹਟਾਉਂਦਾ ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜਾਈ ਨਹੀਂ ਰਹੇਗੀ ਰੰਜਿਸ਼ਾਂ ਸਾਡੀਆਂ ਲੱਖ ਹੋ ਸਕਦੀਆਂ ਹਰ ਇੱਕ ਬੰਦਾ ਔਗਣਾ ਨਾ ਭਰਿਆ ਹੁੰਦਾ ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ ਪਰ ਕੀ ਇਹਨਾਂ ਸਭ ਕੁਝ ਦੀ ਸਜ਼ਾ ਇੱਕੋ ਹੀ ਤਸਤੌਮ ਕਤਲ ਬਸ ਇਹ ਦੋ ਇਹ ਦੋ ਕੋਈ ਬਹਿ ਕੇ ਗੱਲ ਕਰਨ ਦਾ ਸਮਾਂ ਕੋਈ ਧਿਆਨ ਲਵਾ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰ ਦੇ ਦਰਬਾਰੇ ਅਰਜੀ ਦੇ ਕੇ ਕੋਈ ਬਦਲ ਨਹੀਂ ਹੋ ਰਿਹਾ ਕਿਉਂਕਿ ਬਦਲ ਇਸ ਕਰਕੇ ਨਹੀਂ ਜਿਹੜਾ ਸਾਡਾ ਤੰਤਰ ਹੈ ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਕਾਂਗਰਸ ਨੂੰ ਤਾਂ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ ਸ਼ਾਇਦ ਇਹ ਨਰਜਵਾੜਿਆ ਤੋਂ ਖੜਾ ਛੁੱਟੂਗਾ ਤੇ ਆ ਆਮ ਘਰਾਂ ਦੇ ਜਵਾਬ ਚ ਭੇਜਦੇ ਆ ਸ਼ਾਇਦ ਕੋਈ ਜਾ ਕੇ ਚੰਚ ਦੀ ਗੱਲ ਕਰਨਗੇ ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਆਸੀਂ ਮੀਆਂ ਬੀਬੀ ਵਿਧਾਨ ਸਭਾ ਦੇ ਬਾਰਗੇ ਜਾ ਕੇ ਬੈਠ ਜਾਂਦੇ ਆ ਉੱਤ ਦੇ ਇਨਸਾਫ ਦੀ ਕਰਤ ਇਹ ਸਾਰੇ ਐਮ ਐਲ ਏ ਹੇੜੇ ਹੇੜ ਦੰਦ ਕਰਦੇ ਦੂਰ ਦੀ ਤੁਰ ਜਾਂਦੇ ਇਹਨਾਂ ਨੂੰ ਕੁਝ ਨਹੀਂ ਲੱਗਿਆ ਵੀਰੋ ਹਲੇ ਅੱਜ ਮੌਤ ਹੋਈ ਐ ਕੱਲ ਨੂੰ ਤੁਹਾਡੇ ਮਜ਼ਾਕ ਵੀ ਉੱਡਣਗੇ ਉਹ ਸਾਡੀ ਭੈਣ ਜਿਹੜੀ ਅੱਜ ਵਿਧਵਾ ਹੋਈ ਐ ਹਮਦਰਦੀ ਦੀ ਜਗ੍ਹਾ ਤੇ ਉਹਦੇ ਖੁੱਝਾਂ ਲੱਗਣਗੀਆਂ ਚੋਕਾਂ ਲੱਗਣਗੀਆਂ ਹਰ ਜਗ੍ਹਾ ਦੇ ਉੱਤੇ ਉਹਨੂੰ ਜਲੀਲ ਕੀਤਾ ਜਾਊਗਾ ਉਹਨੇ ਬੱਚੀ ਨੇ ਕੋਟਾਂ ਭੁਗਤਣੀਆਂ ਮੁਕੱਦਮੇ ਲੜਨੇ ਆ ਤੁਸੀਂ ਦੇਖੋ ਹਲੇ ਤਾਂ ਇਹ ਸ਼ੁਰੂਆਤ ਐ ਮੈਂ ਤੁਹਾਡੇ ਕੋਲੇ ਕੁਝ ਮੈਂ ਪੁੱਤ ਦੇ ਸ਼ਿੰਗਾਰ ਸ਼ਲਨ ਦੇ ਵਿੱਚ ਕੁਝ ਮੇਥੋਂ ਗਲਤੀਆਂ ਹੋਈਆਂ ਨੇ ਮੈਂ ਤੁਹਾਨੂੰ ਦੱਸਣ ਆਇਆ ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹੜੇ ਮੈਂ ਕਰਦੇ ਆ ਮੇਰਾ ਮਜ਼ਾਕ ਕਢਾਉਂਦਿਆ ਤੁਹਾਡੇ 20000 ਵਰਗੇ ਜਦੋਂ ਗੱਲ ਕਤਲਾ ਨਹੀਂ ਚੱਲਦੀ ਐ ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ ਕਹਿੰਦਾ ਦੋ ਕਤਲ ਰੋਜ਼ ਦੀ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ ਉਹ ਭਾਈ ਫਿਰ ਉਹ ਮਾਰੇ ਕਰਕੇ ਤੁਹਾਨੂੰ ਲੈਂਦਾ ਸੀ ਤੁਸੀਂ ਦਾ ਘਟਾ ਦਿਓ ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ ਤੁਸੀਂ ਤਾਂ ਉਹ ਤੋਂ ਵੀ ਤੁਸੀਂ ਤਾਂ 10 12 ਤੇ ਲੈ ਕੇ ਇਸ ਐਵਰੇਜ ਨੂੰ ਔਰ ਮਾਤ ਦੇ ਵੀ ਕਿਹੜਾ ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਰੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ ਓਏ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰ ਦਿਓ ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ ਹੈ ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਮਾਂ ਤੇ ਹੁੰਦਾ ਤੁਸੀਂ ਚੁਣ-ਚੁਣ ਕੇ ਸਾਡੇ ਉਹਨਾਂ ਨੂੰ ਮਾਰ ਤੁਸੀਂ ਦੀਪ ਸਿੱਧੂ ਨੂੰ ਮਾਰਿਆ ਤੁਸੀਂ ਸੰਦੀਪ ਨੰਗਲੰਬੀਆਂ ਨੂੰ ਮਾਰਿਆ ਤੁਸੀਂ ਮੇਰੇ ਪੁੱਤ ਨੂੰ ਮਾਰਿਆ ਯਾਰ ਕਿੰਨੇ ਕਿਤਲ ਗ੍ਰਹਿਵਾ ਹੁਣ ਤਾਂ ਲਿਸਟ ਇਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ ਔਰ ਸਾਡੇ ਚੁਣੇ ਹੋਏ ਨੁਮਾਇंदे ਕੀ ਕਹਿੰਦੇ ਆ ਇਹ ਇੱਕ ਐਵਰੇਜ ਹੈ ਲਾਅ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਹੈ ਹੁਣ ਏਡਾ ਵੱਡਾ ਕਤਲ ਹੋ ਗਿਆ ਜਸਟਿਸ ਕਾਦਾ ਜਸਟਿਸ ਕਾਦਾ ਕਿਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ ਨਹੀਂ ਮਿਲਣਾ ਨਾ ਜਦੋਂ ਮਿਲਣਾ ਹੀ ਨਹੀਂ ਜਸਟਿਸ ਕਾਦਾ ਮਿਲੂਗਾ ਸਾ ਅਸੀਂ ਚਾਹੁੰਦੇ ਆ ਸਿਸਟਮ ਦੇ ਸੁਧਾਰ ਦੀ ਗੱਲ ਅਸੀਂ ਚਾਹੁੰਦੇ ਆ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਠੁਕਮੀ ਕੀਤਾ ਜਾਵੇ ਯਾਨੀ ਕਿ ਕਤਲ ਦੀ ਸਜ਼ਾ ਕੀ ਹੈ 302 ਦਾ ਪਰਚਾ ਦਰਜ ਹੋ ਜੂ ਜਿਮਨੀਆ ਲਿਖਣਗੇ ਲਲਾਪਾਪਾ ਕਰਕੇ ਅਦਾਲਤ 'ਚ ਰੱਖ ਦੇਣਾ ਉਦੋਂ ਮਗਰੋਂ 5 ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੇ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ ਯਾਰ ਇੱਕ ਪਾਸੇ ਬਾਈ ਸਿਕੰਦਰ ਦਾ ਪਰਿਵਾਰ ਰੁਲ ਗਿਆ ਦੂਜੇ ਪਾਸੇ ਨੇ 4 ਸਾਲ ਜੇਲ੍ਹ ਚ ਲਾਉਨੇ ਉਦੋਂ ਮਗਰੋਂ ਫੇਰ ਆ ਜੂ ਉਦੋਂ ਐ ਨਹੀਂ ਪਤਾ ਉਹ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ ਅੱਗੇ ਹੋਸਟਲ ਨੇ ਉੱਥੇ ਆਕਾ ਬੈਠੇ ਨੇ ਜੱਗੂ ਭਗਵਾਨ ਦੁਰੇ ਵਰਗੇ ਲੌਰੈਂਸ ਵਰਗੇ ਪਤਾ ਨਹੀਂ ਹੁਣ ਤੱਕ ਕਿੰਨੇ ਲੌਰ ਦੇ ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ ਇੱਕ ਕਤਲ ਤੋਂ ਬਾਅਦ ਹੁਣ ਗੈਂਗਸਟਰ ਬਾਤ ਨਹੀਂ ਹੈਗਾ ਪੇਸ਼ਾ ਬਣ ਗਿਆ ਧੰਦਾ ਬਣ ਗਿਆ ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ ਤੁਹਾਡੇ ਸਾਹਮਣੇ ਮੈਂ ਦੱਸਦਾ ਮੇ ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਸ਼ਨ ਕਰਕੇ ਦੇਖੋ ਸੇਮ ਹੈ ਇਲੈਕਸ਼ਨ ਹੁੰਦੇ ਆ ਚੰਡੀਗੜ ਕੱਲਾ ਛੱਡਦਾ ਮੈਂ ਐਸਐਸਪੀ ਨੂੰ ਜਾ ਕੇ ਮਿਲਿਆ ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ ਰਾਤ ਕੋ ਛੱਡਦਾ ਕਿਸੇ ਨੇ ਗੱਲ ਨਹੀਂ ਸੁਣੀ ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ ਨਿਹੱਥਾ ਕਰਤਾ ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ ਨਿਹੱਥਾ ਕਰਤਾ ਇਹ ਮਗਰ ਲੱਗੇ ਹੋਏ ਨੇ ਪਹਿਲਾਂ ਉਹ ਤੋਂ ਸਭ ਕੁਝ ਵਿਡਰਾ ਕਰਦੇ ਆ ਫਿਰ ਜਦੋਂ ਉਹਨੂੰ ਦੇਖ ਲੈਂਦੇ ਵੀ ਹੁਣ ਜਮ੍ਹਾਂ ਕੱਲਾ ਹੈ ਹੁਣ ਜਦੋਂ ਹੁਣ ਜਿਹੜਾ ਮਰਜ਼ੀ ਦੁਕੀ ਦਾ ਗੈਂਗਸਟਰ ਭੇਜ ਦੋ ਉਹ ਗੋਲੀ ਮਾਰ ਕੇ ਧੁਰ ਗਿਆ ਹੁਣ ਵੀਰੋ ਜਿਹਦੇ ਨਾਲ ਤਾਂ ਹੁੰਦੀ ਆ ਲਾਗੜਾ ਵੇਲਾ ਕੇ ਵੇਲਾ ਵੇਖ ਕੇ ਲੰਘ ਜਾਗੇ ਘਰ ਮੂਰਤੀ ਨਾ ਜਾਵਾਂਗੇ ਕੰਨੇ ਤੱਕਨੇ ਨਾ ਜਾਵਾਂਗੇ ਹੁਣ ਜਿਹਦਾ ਐ ਨਹੀਂ ਪਤਾ ਤੁਸੀਂ 50 ਜਣੇ ਖੜੋ ਕਿਹੜਾ ਪਸਤੌਲ ਕੱਢੂ ਕੱਢ ਕੇ ਗੋਲੀ ਮਾਰਦੂ ਉਹਦਾ ਕੀ ਹੱਲ ਹੈ ਬਾਈ ਕਾਦੂ ਤੋਂ ਬਚਤ ਕਰਾਂਗੇ ਇਹਨਾਂ ਦਾ ਮਾਹੌਲ ਹੀ ਹੋ ਗਿਆ ਸਰਜਤਾ ਹਰੇਕ ਲੀਲੀ ਬੀਲੀ ਜਿਹੜੀ ਹਰੇਕ ਕੋਲੇ ਪਸਤੌਲ ਕੰਮ ਕੋਈ ਹੈ ਨਹੀਂ ਹਰਾਮ ਦਾ ਖਾਣਾ 24 ਘੰਟੇ ਔਰ ਸਭ ਤੋਂ ਵੱਧ ਨਿਗਾ ਕਿੰਨਾ ਤੇ ਜਿਹਦੇ ਵਿਜਵਾਗ ਚੰਗੀ ਲਾਈਂ ਤੇ ਆ ਜਿਹਦਾ ਜਵਾਗ 4 ਪੈਸੇ ਕਮਾ ਕੇ ਘਰੇ ਵੜਦਾ ਉਹਦੀ ਮੌਤ ਸਭ ਤੋਂ ਨੇੜੇ ਆ ਇਹ ਚਾਉਂਦੇ ਹੀ ਹੈ ਹੁਣ ਮੈਨੂੰ ਐਂ ਦੱਸੋ ਗੈਂਗਸਟਰ ਬਾਦ ਤੇ ਨਸ਼ੇ ਦੇ ਤਸਕਰ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਆ ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜਾ ਗੈਂਗਸਟਰ ਰਹਿਣਗੇ ਜਾਂ ਗੈਂਗਸਟਰ ਰਹਿਗੇ ਤਾਂ ਨਸ਼ਾ ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਨਸ਼ਾ ਵੇਚਦਾ ਕੌਣ ਹੈ ਛਿੱਤਰ ਵਾਲਾ ਬੰਦਾ ਤਾਂ ਨਸ਼ਾ ਵੇਚਦਾ ਹੈ ਮੇਰੇ ਵਰਗਾ ਲੈ ਕੇ ਤੂੰ ਇੱਥੇ ਜਾ ਕੇ ਬਾਹ ਨੂੰ ਬਟਾ ਦੇ ਨੂੰ ਮਿਲਾਈ ਜਾ ਕੇ ਸੋ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ ਐ ਬੜੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨਿਪੂਲੇਟ ਕੀਤਾ ਜਾਂਦਾ ਹੈ ਪਹਿਲਾਂ ਸਾਡੇ ਜਵਾਗ ਬੇਕਾਰ ਕੀਤੇ ਜਾਂਦੇ ਆ ਫਿਰ ਉਹਨਾਂ ਦੀ ਔਕਾਤ ਨੂੰ ਖਰੀਦਾ ਜਾਂਦਾ ਉਹ ਫਿਰ ਸਿਆਸੀ ਨਿਸ਼ਾਨੇ ਢੁੰਡੇ ਜਾਂਦੇ ਆ ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ ਮੈਂ ਕਹਿੰਦਾ ਜੇ ਮੇਰੇ ਜਵਾਕ ਦੀ ਅੱਜ ਜਾਂਚ ਧੰਗ ਨਾਲ ਹੋ ਜੇ ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਪਤਨੀ ਜਿਹੜਾ ਮੇਲੂ ਖਸ਼ ਹੈ ਜਦੋਂ ਤੁਸੀਂ ਇਥੋਂ ਲੈ ਚੱਕ ਲਈ ਉਦੋਂ ਬਾਅਦ ਤੁਹਾਡਾ ਮਸਲਾ ਖਤਮ ਤੁਸੀਂ ਕੰਗਿਆ ਦਫਤਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਉਂਗੇ ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ ਚ ਜਾ ਕੇ ਬਹਿ ਗਿਆ ਮੰਤਰੀ 25 ਫੁੱਟ ਦੀ ਦੂਰੀ ਦੇ ਬੈਠਾ ਸੀ ਮੁੱਖ ਮੰਤਰੀ ਉਹਨੇ ਇੱਕ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ ਤਰਸ ਦੇ ਆਧਾਰ ਦੇ ਉੱਤੇ ਉਹ ਇਹਨੂੰ ਅੰਦਰ ਬਿਠਾ ਕੇ ਚਾਹ ਦਾ ਗੱਪੀ ਪਿਆ ਦੁਖੀ ਨੇ ਦੁਨੀਆ ਉਜੜੀ ਐ ਦੀ ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੋ ਆ ਤਾਂ ਅਸੀਂ ਇਹੋ ਜੇ ਭੰਡਾ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਸਟੇਜ 'ਤੇ ਕੀ ਸੀ ਲੋਕਾਂ ਨੂੰ ਹਸਾਉਣਾ ਸੀ ਸਾਨੂੰ ਬੇਕੂਬ ਬਣਾ ਕੇ ਸੱਤਾ ਲੈ ਗਏ ਹੁਣ ਵੀ ਸੋਚ ਲਿਓ ਮੀਤ ਹਜ਼ਾਰ ਦੀਆਂ ਜਿਹੜੇ ਜੇ ਵਿਧਾਨ ਸਭਾ ਦੇ ਵਿੱਚ ਬੋਲਦੇ ਧਿਆਨ ਰੱਖਿਆ ਕਰੋ ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ ਤੁਸੀਂ ਭੋਲੇ ਹੋ ਫਿਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ ਜਦੋਂ ਇੱਕ ਵਾਰ ਐਮ.ਐਲ.ਏ ਬਣਦਾ ਦੂਜੀ ਵਾਰ ਤੁਸੀਂ ਐਮ.ਪੀ ਬਣਦਾ ਉਹ ਬਾਈ ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ ਚ ਨੇਰੀ ਆਊਗੀ ਉਹ ਤੇ ਐਫ.ਆਈ.ਆਰ ਵੀ ਹੋਈ ਪਰ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਇਹ ਅਥਾਰਟੀ ਨੇ ਪਰ ਉਥੋਂ ਛੱਡਤਾ ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਚੋਂ ਬਾਹਰ ਕਰਤਾ ਕੋ ਅੰਦਰ ਹੈ ਜਦ ਕਿ ਮੈਨੂੰ ਪਤਾ ਹੈ ਵੀ ਉਹਨੂੰ ਬਾਹਰ ਕਰਤਾ ਕਲੀਨ ਚੇਟ ਦੇ ਦੇ ਤੋ ਬੰਦਾ ਵਿਦੇਸ਼ ਵੀ ਨਿਕਲ ਗਿਆ ਆ ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ ਪਰੇਜ਼ ਪੁਲਿਸ ਤੋਂ ਕੋਈ ਅੰਬੀਦ ਨਾ ਰੱਖਿਓ ਕਿਉਂਕਿ ਪੁਲਿਸ ਦਾ ਆਪਣਾ ਕੋਈ ਵजूद ਨਹੀਂ ਹੁੰਦਾ ਉਹ ਚੱਲਦੇ ਆ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ ਕਈ ਅਫਸਰਾਂ ਦੀਆਂ ਅੱਖਾਂ ਨਾਮ ਹੁੰਦੀਆਂ ਨੇ ਜਦੋਂ ਮੈਂ ਉਹਨਾਂ ਨੂੰ ਮਿਲਦਾ ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾਰੀ ਹੋਈ ਹੈ ਉਹ ਵੀਰੋ ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ ਅਸੀਂ ਪਹੁੰਚੇ ਜਦੋਂ ਬੂਟਾ ਫਲ ਦੇਣ ਲੱਗਿਆ ਜੜ ਕੱਟ ਕੇ ਉਹ ਮਾਰੀ ਪਰਲੇ ਪਾਸ ਘਰੇ ਮੁੰਡ ਜੋ ਆਕਦਾ ਵਿਆਹ ਰੱਖਿਆ ਹੋਇਆ ਔਰ ਇਹਨਾਂ ਨੇ ਕਤਲ ਕਰਕੇ ਸਾਡੇ ਕਤਲ ਨੂੰ ਇਸ ਤਰ੍ਹਾਂ ਕਰਤਾ ਹੁਣ ਤੁਸੀਂ ਮੇਰਾ ਕਦੇ ਇੰਸਟਾ ਦਾ ਪੇਜ ਖੋਲ ਕੇ ਦੇਖੋ ਪਿਛਲੇ 10 ਦਿਨਾਂ ਦੇ ਵਿੱਚ ਆਹੀ ਸੋਪੂ ਗਰੁੱਪ ਨੇ ਮੇਰੀ ਧੀ ਭੈਣ ਇੱਕ ਕੀਤੀ ਹੋਈ ਹੈ ਮੈਨੂੰ ਇੰਦਰਾ ਗਾਂਧੀ ਦਾ ਪੁੱਤ ਤੱਕ ਕਹਿ ਰਹੇ ਆ ਜਿਵੇਂ ਉਹ ਮਾਰੀਏ ਤਰ੍ਹਾਂ ਉਹ ਤੁ ਬੁਰਾ ਹਾਲ ਕਰਕੇ ਮਾਰਾਂਗੇ ਮੈਂ ਮਾਨਸਾ ਕੰਪਲੇਂਟ ਦਿੱਤੀ ਹੈ ਉਹ ਵੀ ਫਾਈਲ ਕਰਤੀ ਹੈ ਕਿਉਂਕਿ ਇਹਨਾਂ ਦਾ ਕੋਈ ਹੱਲ ਨਹੀਂ ਮੈਂ ਅੱਜ ਦੇ ਇਸ ਭਰਾ ਦੀ ਇਹ ਜਿਹੜੇ ਜ਼ਮੀਨ ਐ ਅੱਜ ਇਥੋਂ ਦੇ ਪਿੰਡ ਦੀ ਖੂਨ ਦੇ ਨਾਲ ਲੱਤਫਤ ਹੋਈ ਹੋਈ ਐ ਅੱਜ ਮੈਂ ਤੁਹਾਨੂੰ ਇੱਥੇ ਖੜਕੇ ਗੱਲ ਕਹਿਣਾ ਸਰਕਾਰੇ ਜੇ ਤੂੰ ਨਾ ਸੰਭਲੀ ਤਾਂ ਪੰਜਾਬ ਦਾ ਨੇਪਾਲ ਬਣਦੇ ਨੂੰ ਟਾਈਮ ਨਹੀਂ ਲੱਗਣਾ ਅਸੀਂ ਅੱਕੇ ਪਏ ਆ ਹੁਣ ਅਸੀਂ ਘਰੋਂ ਬਾਹਰ ਨਿਕਲਾਂਗੇ ਫਿਰ ਉਹ ਸਾਡੇ ਕੋਲੇ ਹੱਲ ਕੀ ਰਹਿ ਗਿਆ ਸਾਡੀ ਸੁਣਵਾਈ ਕਿਤੇ ਨਹੀਂ ਸਾਡੀ ਕਿਤੇ ਅਦਾਲਤਾਂ ਦੇ ਵਿੱਚ ਤੁਸੀਂ ਨਹੀਂ ਸਾਨੂੰ ਜਾਣ ਦਿੰਦੇ ਚਾਰ ਸ਼ਫੇਰੇ ਤੁਹਾਡੇ ਗੁੰਡੇ ਟੋਲੇ ਬਣਾਈ ਫਿਰਦੇ ਆ ਜਦ ਆਮ ਬੰਦਾ شریف ਬੰਦਾ ਜਾਵੇ ਤਾਂ ਜਾਵੇ ਕਿੱਥੇ ਦੋ ਕਤਲ ਤੇ ਕਤਲ ਕਤਲ ਤੇ ਕਤਲ ਰੋਜ਼ ਫੋਨ ਦੀ ਸਕਰੀਨ ਤੋਂ ਡਰ ਲੱਗਣ ਲੱਗ ਗਿਆ ਰੋਜ਼ ਇਹੋ ਜਿਹੀ ਇੱਕ ਕਤਲ ਦੀ ਖਬਰ ਆਉਂਦੀ ਹੈ ਤਾਂ ਜਿਹੜੀ ਤੁਸੀਂ ਸਾਰੀ ਕਮੇਟੀ ਹੈ ਮੈਂ ਤੁਸੀਂ ਬੜੇ ਸਿਆਣੇ ਹੋ ਸੂਝਵਾਨ ਹੋ ਪਰਿਵਾਰ ਨੂੰ ਨਹੀਂ ਪਤਾ ਲੱਗਦਾ ਹੁੰਦਾ ਇਹਨਾਂ ਕੰਮਾਂ ਦਾ ਪਰਿਵਾਰ ਦੇ ਸਿਰ ਤੇ ਹੱਥ ਤੁਸੀਂ ਰੱਖਣਾ ਜਿਹੜੀ ਕਮੇਟੀ ਬਣਾਉਂਗੇ ਜਿਹੜੇ ਫੈਸਲੇ ਲਓਂਗੇ ਕਿਉਂਕਿ ਮੈਨੂੰ ਵੀ ਮੈਂ ਕਮਲਿਆ ਵਾਂਗੂ ਹਾਂ ਕਹੀ ਗਿਆ ਹਾਂ ਕਹੀ ਗਿਆ ਮੈਂ ਕੁਝ ਗਲਤੀਆਂ ਹੋਈਆਂ ਜਿਹੜੀਆਂ ਮੈਨੂੰ ਮਗਰੋਂ ਭੁਗਤਣੀਆਂ ਪੈਣਗੀਆਂ ਤੁਸੀਂ ਉਹ ਗਲਤੀਆਂ ਨਾ ਕਰਿਓ ਜਿੱਦਾਂ ਤੁਹਾਡੀ ਜਿਹੜੀ ਬੋਡੀ ਐ ਸੁਖਵਿੰਦਰ ਤਾਂ ਅੱਜ ਮਿੱਟੀ ਚ ਬਲੀਨ ਹੋ ਗਿਆ ਹੁਣ ਬੋਡੀ ਦਾ ਵੋ ਨਾ ਕਰਿਓ ਹੁਣ ਹੁਣ ਆਪਦੇ ਜਿਹੜੇ ਆਰਾਧੇ ਆ ਉਹਨਾਂ ਨੂੰ ਸੱਜਤ ਰੱਖਿਓ ਅਸੀਂ ਤੁਹਾਡੇ ਨਾਲ ਆ ਵੀਰੋ ਜਿੰਨੀ ਜੋਗਾ ਅੱਧੀ ਰਾਤ ਬੋਲ ਮਾਰਾਂਗੇ ਕਮੇਟੀ ਵਾਲੋਂ ਤੁਹਾਡੇ ਕੋਲੇ ਆ ਕੇ ਹਾਜ਼ਰ ਹੋਵਾਂਗਾ ਕੋਈ ਸ਼ਬਦ ਫੇਰ ਵੀ ਮੈਂ ਵੱਧ ਘੱਟ ਕਹਿ ਗਿਆ ਹਾਂ ਕਿਉਂਕਿ ਸੱਥਰ ਐ ਮੈਂ ਮੈਂ ਵੀ ਭਾਵਕ ਹੋ ਜਾਂਦਾ ਐ ਗੁੱਸਾ ਇਹ ਨਾ ਜਿਆਦਾ ਆ ਜਾਂਦਾ ਵੀ ਪਤਾ ਨਹੀਂ ਲੱਗਦਾ ਇਹ ਕਈਏ ਕੀ ਇਹਨੂੰ ਹੁਣ ਕੀ ਰੱਬ ਦਾ ਭਾਣਾ ਕਹੀਏ ਅਰਦਾਸਾਂ ਵੀ ਹੋਣੀਆਂ ਧਾਰਮਿਕ ਰਸਮਾਂ ਵੀ ਹੋਣੀਆਂ ਭਾਈ ਭਾਣਾ ਮੰਨੋ ਭਾਣਾ ਜਰ ਜੇ ਰੱਬ ਕਰੇ ਤਾਂ ਮੰਨ ਲਈਏ ਜਦੋਂ ਬੰਦਾ ਕਰਦਾ ਕਿਵੇਂ ਮੰਨ ਲੀਏ ਕੋਈ ਐਕਸੀਡੈਂਟ ਹੋ ਜਾਂਦਾ ਕੋਈ ਬਿਮਾਰੀ ਲੱਗ ਜਾਂਦੀ ਕੋਈ ਦੁਰਘਟਨਾ ਤੇ ਸ਼ਿਕਾਇਰ ਹੋ ਜਾਂਦਾ ਅਸੀਂ ਸਾਰੇ ਕਹਿੰਦੇ ਭਾਈ ਲਿਖੀ ਇਹ ਨਹੀਂ ਸੀ ਇਹ ਮਨੁੱਖੀ ਗਲਤੀ ਨਹੀਂ ਇਹ ਸਾਇਸ਼ਾਨੇ ਸਾਰੀਆਂ ਇਹਨਾਂ ਨੂੰ ਕਦ ਤੱਕ ਅਸੀਂ ਦਫ਼ਨ ਕਰਦੇ ਰਹਿਾਂਗੇ ਤੋ ਸੋ ਅਸੀਂ ਲੜਾਈ ਲੜਾਂਗੇ ਪੂਰੇ ਜੋਰ ਨਾਲ ਲੜਾਂਗੇ ਜਿਹੜਾ ਤੁਹਾਡਾ ਪਹਿਲਾ ਫੈਸਲਾ ਤੁਹਾਡੇ ਸਾਰੇ ਕੇਸ ਦੀ ਨਹੀਂ ਜਿਹੜੀ ਭੂਮਿਕਾ ਦੱਸ ਦੂਗਾ ਵੀ ਤੁਸੀਂ ਅੱਗੇ ਕਿੰਨੀ ਕੁ ਦੂਰ ਜਾਓ ਅੱਜ ਵਾਲਾ ਫੈਸਲਾ ਕਮਜ਼ੋਰ ਨਾ ਕਰ ਲਿਓ ਕਿਤੇ ਮੱਸੀਂ ਤੁਹਾਨੂੰ ਬੇਨਤੀ ਕਰਦਾ ਹੋਇਆ ਕੋਈ ਸ਼ਬਦ ਭਾਵਕ ਹੋਇਆ ਵੱਧ ਘੱਟ ਕਹਿ ਗਿਆ ਹਾਂ ਸੰਗਤ ਮਾਫ਼ ਕਰ ਜੂਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ